Hello ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Welcome ਆ ਜੀ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਆਪਾਂ ਲੱਗੇ ਹਾਂ ਜੀ ਅੱਜ ਦਾ ਆਪਣਾ ਵਲੌਗ ਸਟਾਰਟ ਕਰਨ। ਅੱਜ ਵੀਰਵਾਰ ਦਾ ਦਿਨ ਆ, ਟਾਈਮ ਜਿਹੜਾ ਸਵੇਰ ਦਾ, ਮਾਰਨਿੰਗ ਦਾ। ਤੇ ਹਾਂਜੀ, ਲਓ ਜੀ, ਟਾਈਮ ਜਿਹੜਾ 5:30, 5:45 ਦਾ ਟਾਈਮ ਆ ਤੇ ਆਪਾਂ ਲੱਗੇ ਹਾਂ ਆਪਣੇ ਕੰਮਕਾਰ ਸ਼ੁਰੂ ਕਰਨ। ਜਿਹੜੇ ਪਹਿਲਾਂ ਵਾਲੇ ਕੁਛ ਕੁ ਕੰਮਕਾਰ ਹੋ ਗਏ ਆ ਤੇ ਬਾਕੀ ਅੱਗੇ ਕੰਮਕਾਰ ਕਰਦੇ ਆ ਸ਼ੁਰੂ। ਤੇ ਮੌਸਮ ਜਿਹੜਾ ਬਹੁਤ ਸੋਹਣਾ ਹੋਇਆ ਪਿਆ, ਮੀਂਹ ਦੀ ਪੂਰਾ ਚਾਂਸ ਬਣਿਆ ਪਿਆ, ਪੂਰੀ ਸੰਭਾਵਨਾ ਵੀ ਜਿਵੇਂ ਮੀਂਹ ਆਊਗਾ। ਬੱਦਲ ਤਾਂ ਪੂਰਾ ਬਣਿਆ ਹੋਇਆ। ਤੇ ਮੈਂ ਤੁਹਾਨੂੰ ਦਿਖਾਉਣੀ ਆ ਜੀ ਬੈਕ ਕੈਮਰਾ ਕਰਕੇ। ਪਹਿਲਾਂ ਦਿਖਾਉਣੀ ਤੁਹਾਨੂੰ ਮੌਸਮ ਦਾ ਹਾਲ ਤੇ ਉਸ ਤੋਂ ਬਾਅਦ ਆਪਣੀ ਰਹਿੰਦੀ ਆ ਗਾਂ ਚੋਣ ਵਾਲੀ। ਮੱਝਾਂ ਦੀਆਂ ਧਾਰਾਂ ਕੱਢ ਲਈਆਂ ਤੇ ਫਿਰ ਚੱਲਦੇ ਆਪਾਂ ਗਾਂ ਦੀ ਧਾਰ ਕੱਢਣ। ਪਹਿਲਾਂ ਮੈਂ ਤੁਹਾਨੂੰ ਮੌਸਮ ਦਿਖਾਉਣੀ ਬੈਕ ਕੈਮਰਾ ਕਰਕੇ। ਲਓ ਦੇਖੋ ਜੀ, ਕਿੰਨਾ ਬੱਦਲ ਬਣਿਆ ਹੋਇਆ, ਹਵਾ ਚੱਲ ਰਹੀ ਆ ਤੇ ਬੱਦਲ ਬਣਿਆ ਹੋਇਆ। ਜੇ ਮੀਂਹ ਆ ਜੇ ਤਾਂ ਚੰਗੀ ਗੱਲ ਆ। ਦੇਖੋ, ਠੰਡਾ ਠੰਡਾ ਮੌਸਮ ਹੋ ਗਿਆ। ਤੇ ਚਲੋ ਜੀ, ਚੱਲਦੇ ਆ ਹੁਣ ਆਪਾਂ ਉੱਧਰ। ਤੇ ਹਾਂਜੀ, ਲਓ ਜੀ, ਮੌਸਮ ਤੁਹਾਨੂੰ ਦਿਖਾਤਾ, ਦੇਖੋ ਕਿੰਨਾ ਸੋਹਣਾ ਮੌਸਮ ਹੋ ਗਿਆ। ਤੇ ਚਲੋ ਜੀ, ਪਹਿਲਾਂ ਆਪਾਂ ਚੱਲਦੇ ਆਂ, ਗਾਂ ਦੀ ਧਾਰ ਕੱਢ ਕੇ ਲਿਆਉਣੇ ਆ ਤੇ ਫਿਰ ਬਾਅਦ ਵਿੱਚ ਆ ਕੇ ਵਿਹੜੇ ਦੀ ਸਾਫ਼ ਸਫਾਈ ਕਰਦੇ ਆ, ਕੱਪੜੇ ਵਗੈਰਾ ਧੋਣੇ ਆ ਕਿਉਂਕਿ ਕੱਲ੍ਹ ਨਹੀਂ ਧੋਤੇ ਗਏ ਸੀਗੇ। ਮਸ਼ੀਨ ਲਾਉਣੇ ਆ ਫਿਰ ਆਪਾਂ। ਚਲੋ ਚੱਲਦੇ ਹਾਂ। ਹਾਂਜੀ, ਲਓ ਜੀ, ਹੁਣ ਆਪਾਂ ਆ ਗਏ ਇੱਧਰ ਗਾਂ ਦੀ ਧਾਰ ਕੱਢਣ, ਕਿਉਂਕਿ ਮੱਝਾਂ ਦੀਆਂ ਧਾਰਾਂ ਪਹਿਲਾਂ ਕੱਢ ਲਈਆਂ ਸੀ, ਗਾਂ ਦੀ ਧਾਰ ਰਹਿ ਗਈ ਸੀ। ਹੁਣ ਆਪਾਂ ਕੱਢਦੇ ਹਾਂ ਗਾਂ ਦੀ ਧਾਰ। ਪਹਿਲਾਂ ਆਪਾਂ ਵੱਛੀ ਨੂੰ ਦੁੱਧ ਪਿਆ ਲਈਏ ਤੇ ਵੱਛੀ ਨੂੰ ਬੱਠਲ ਦੇ ਵਿੱਚ ਨਹੀਂ ਪਿਆਉਂਦੇ ਹਲੇ। ਹਜੇ ਤਾਂ ਜਦੋਂ ਇਹ 20-22 ਦਿਨਾਂ ਦੀ ਹੋ ਗਈ, ਉਸ ਤੋਂ ਬਾਅਦ ਜਿਵੇਂ ਜਦੋਂ ਇਹਦੀ ਫੀਡ ਵਗੈਰਾ ਆਪਾਂ ਸ਼ੁਰੂ ਕਰਾਂਗੇ, ਇਹਦੀ ਖੁਰਾਕ ਇਹਨੂੰ ਖਾਣ ਵਾਸਤੇ ਪਾਉਣ ਵਾਸਤੇ, ਇਹਦੇ ਖਾਣ ਲਈ, ਤੇ ਉਸ ਟਾਈਮ ਤੇ ਫਿਰ ਆਪਾਂ ਇਹਨੂੰ ਜਿਹੜਾ ਬੱਠਲ 'ਚ ਦੁੱਧ ਪਿਆਉਣ ਲੱਗ ਜਾਂਗੇ। ਫਿਲਹਾਲ ਹਜੇ ਇਹਨੂੰ ਥੱਲੇ ਛੱਡਦੇ ਹਾਂ ਇਹਦੀ ਮਾਂ ਦੇ, ਕਿਉਂਕਿ ਚਲੋ ਹੈ ਨਾ, ਇਹਨੂੰ ਵੀ ਫਿਰ ਵਿਚਾਰੀ ਨੂੰ ਹੌਸਲਾ ਜਿਹਾ ਹੋ ਜਾਂਦਾ। ਉਵੇਂ ਫਿਰ ਹੈ ਨਾ, ਇਹਨੂੰ ਵੀ ਐਂ ਜੇ ਹੋ ਜਾਂਦਾ ਵੀ ਮੇਰੀ ਮਾਂ ਦੇ ਥੱਲੇ ਕਿਉਂ ਨਹੀਂ ਮੈਨੂੰ ਛੱਡਦੇ, ਹੈ ਨਾ, ਕਿਉਂਕਿ ਲੱਖ ਜਿੰਨਾ ਮਰਜ਼ੀ ਆਪਾਂ ਪਿਆ ਦਈਏ, ਪਰ ਫਿਰ ਵੀ ਬੱਚੇ ਨੂੰ ਹੁੰਦਾ ਹੀ ਆ। ਲਓ ਜੀ, ਆਪਾਂ ਧਾਰਾਂ ਧੂਰਾਂ ਕੱਢ ਕੇ ਤੇ ਹੁਣ ਲੱਗੇ ਆਂ ਚਾਹ ਪੀਣ। ਕੱਪੜੇ ਮਸ਼ੀਨ 'ਚ ਪਾ ਦਿੱਤੇ ਨੇ। ਨੂਰ ਚਾਹ ਪੀਂਦਾ ਪੀਂਦਾ ਨਾਲ ਦੇਖਦਾ ਮੋਟੂ ਪਤਲੂ ਤੇ ਵਿੱਚ ਲਾ ਰਿਹਾ ਤੇ ਬਈ ਨਾ ਲਾ, ਹਟ ਜਾ। ਆਈ ਆਈ ਹਾਈ, ਗੇਟ ਖੁੱਲ ਕੇ ਸਾਰਾ ਇਹ ਬਾਲਟੀ ਡੁੱਲੀ। ਤੇ ਲਓ ਜੀ, ਚਾਹ ਪੀ ਲਈਏ ਤੇ ਫਿਰ ਆਪਾਂ ਲਾਉਣੇ ਕੱਪੜਿਆਂ ਤੇ ਝੁੱਟੀ, ਕਿਉਂਕਿ ਕੱਪੜੇ ਹੋ ਗਏ 2 ਦਿਨਾਂ ਦੇ, ਕੱਲ ਵੀ ਨਹੀਂ ਧੋਤੇ ਗਏ ਸੀਗੇ। ਤੇ ਮਸ਼ੀਨ ਕਾਹਤੋਂ ਬੰਦ ਹੋ ਗਈ? ਕਿ ਗੇੜਾ ਆ ਗਿਆ? ਲਾਈਟ ਤਾਂ ਨਹੀਂ ਬੰਦ ਹੋ ਗਈ?
ਨਹੀਂ, ਗੇੜਾ।
ਮਿੰਟ 'ਚ ਗੇੜਾ ਆ ਗਿਆ, ਮੈਂ ਤਾਂ ਹਜੇ ਚਾਹ ਵੀ ਨਹੀਂ ਪੀਤੀ। ਚਲੋ ਜੀ, ਚਾਹ ਪੀ ਲਈਏ ਜਲਦੀ ਜਲਦੀ ਤੇ ਫਿਰ ਆਪਾਂ ਕੱਪੜੇ ਧੋਣੇ ਆ। ਲਓ ਜੀ, ਆਪਾਂ ਕੱਪੜੇ ਧੋ ਲਏ ਆ ਤੇ ਮੋਟਰ ਛੱਡੀ ਹੋਈ ਆ ਟੈਂਕੀ ਨੂੰ। ਤੇ ਮੌਸਮ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਗਿਆ। ਦੇਖੋ, ਰਾਤ ਹੀ ਪੈ ਗਈ ਜਮਾ। ਜੇ ਮੀਂਹ ਆਊਗਾ ਤਾਂ ਇਹ ਵੀ ਨਹੀਂ ਪਤਾ ਵੀ ਹਨੇਰੀ ਆ ਕੇ ਬਸ ਰੁਕ ਜੇ ਕੰਮ। ਤੇ ਟੈਂਕੀ ਭਰ ਗਈ, ਮੋਟਰ ਬੰਦ ਕਰਦੇ ਹਾਂ।
ਲਓ ਜੀ, ਆਪਾਂ ਟੈਂਕੀ ਵਗੈਰਾ ਭਰ ਲਈ ਆ, ਕੱਪੜੇ ਧੋ ਲਏ ਆ ਤੇ ਕੱਪੜੇ ਮੈਂ ਧੋ ਕੇ ਸੁੱਕਣੇ ਨਹੀਂ ਪਾਏ ਹੈਗੇ, ਟੱਬ 'ਚ ਰੱਖ ਲਏ। ਮੌਸਮ ਦੇਖ ਕੇ ਫਿਰ ਪਾਉਂਗੀ, ਨਹੀਂ ਤਾਂ ਫਿਰ ਅੰਦਰ ਪਾ ਦੂੰਗੀ ਸੁੱਕਣੇ। ਤੇ ਮੈਂ ਮੰਜੇ ਧੋਣ ਦੀ ਤਿਆਰੀ ਕਰਦੀ ਸੀਗੀ। ਆ ਜਿਹੜੇ ਮੰਜੇ ਦੋ ਬਾਹਰ ਹੁੰਦੇ ਨੇ, ਇਹ ਵੀ ਧੋਣੇ ਸੀਗੇ, ਪਰ ਹੁਣ ਮੈਂ ਕੈਂਸਲ ਕਰਤੇ। ਹੁਣ ਮੰਜੇ ਚੱਕ ਕੇ ਮੈਂ ਅੰਦਰ ਰੱਖਦੀ ਹਾਂ ਜੀ। ਕੱਪੜੇ ਆਪਾਂ ਧੋ ਕੇ ਦੇਖੋ ਟੱਬ ਭਰ ਕੇ ਰੱਖ ਲਿਆ, ਹੁਣ ਇਹਨਾਂ ਨੂੰ ਮੈਂ ਅੰਦਰ ਰੱਖਦੀ ਹਾਂ। ਤੁਹਾਨੂੰ ਮੌਸਮ ਦਿਖਾਉਣੀ ਆ, ਦੇਖੋ ਮੌਸਮ ਐਵੇਂ ਦਾ, ਦੇਖੋ ਕਿੰਨੇ ਕਾਲੇ ਕਾਲੇ ਬੱਦਲ ਹੋ ਗਏ, ਘੁੱਗੀਆਂ ਦਾ ਜੋੜਾ ਬੈਠਾ। ਦੇਖੋ ਮੌਸਮ ਐਵੇਂ ਦਾ ਹੋ ਗਿਆ। ਤੇ ਹੁਣ ਮੈਂ ਪਹਿਲਾਂ ਇਹ ਚੱਕ ਕੱਪੜੇ ਰੱਖਦੀ ਅੰਦਰ ਤੇ ਮੰਜੇ ਖੜੇ ਕਰਦੀ ਹਾਂ, ਤੇ ਫਿਰ ਬਾਅਦ ਚ ਮੌਸਮ ਦੇਖ ਕੇ ਜੇ ਮੌਸਮ ਸਾਫ਼ ਹੋ ਗਿਆ ਫਿਰ ਆਪਾਂ ਪਾ ਦਾਂਗੇ ਬਾਹਰ ਹੀ ਸੁੱਕਣੇ, ਜੇਕਰ ਮੌਸਮ ਨਾ ਸਾਫ਼ ਹੋਇਆ ਫਿਰ ਅੰਦਰ ਹੀ ਪਾ ਦਾਂਗੇ ਸੁੱਕਣੇ। ਚਲੋ ਜੀ, ਮੈਂ ਮੰਜੇ ਵਗੈਰਾ ਖੜੇ ਕਰਦੇ ਹਾਂ ਤੇ ਕੱਪੜੇ ਰੱਖਦਾ ਅੰਦਰ। ਤੇ ਹਾਂਜੀ, ਲਓ ਜੀ, ਆਪਾਂ ਕੱਪੜੇ ਵਗੈਰਾ ਧੋ ਕੇ ਰੱਖ ਲਏ ਸੀਗੇ ਟੱਬ ਦੇ ਵਿੱਚ, ਮੈਂ ਸੁੱਕਣੇ ਨਹੀਂ ਪਾਏਗੇ ਵੀ ਮੌਸਮ ਦਾ ਨਹੀਂ ਪਤਾ, ਕਿਉਂਕਿ ਜੇ ਮੀਂਹ ਆ ਗਿਆ ਤਾਂ ਵੀ ਫਿਰ ਉਤਾਰਨੇ ਪੈਣਗੇ ਤੇ ਜੇ ਹਨੇਰੀ ਆ ਗਈ ਤਾਂ ਵੀ ਉਤਾਰਨੇ ਪੈਣਗੇ। ਤਾਂ ਕਰਕੇ ਮੈਂ ਕਿਹਾ ਮੈਂ ਹਲੇ ਵੇਖ ਕੇ ਮੌਸਮ ਸਾਫ਼ ਹੁੰਦਾ ਨਹੀਂ ਜਿੰਨਾ ਟਾਈਮ, ਉਹਨਾਂ ਟਾਈਮ ਸੁੱਕਣੇ ਨਹੀਂ ਪਾਉਂਦੀ। ਤੇ ਟੱਬ ਦੇ ਵਿੱਚ ਇਸ ਤਰ੍ਹਾਂ ਹੀ ਰੱਖ ਲਏ ਸੀ ਧੋ ਕੇ, ਤੇ ਕੱਲ੍ਹ ਨਹੀਂ ਧੋਤੇ ਗਏ ਸੀ ਕੱਪੜੇ, 2 ਦਿਨਾਂ ਦੇ ਹੋਏ ਪਏ ਸੀਗੇ, ਤਾਂ ਕਰਕੇ ਫਿਰ ਮੈਂ ਜਲਦੀ ਜਲਦੀ ਸਵੇਰੇ ਧੋਤੇ ਜਦੋਂ ਮੌਸਮ ਖਰਾਬ ਹੋਇਆ। ਮੈਂ ਕਿਹਾ ਪਹਿਲਾਂ ਕੱਪੜਿਆਂ ਦਾ ਕੰਮ ਹੀ ਨਿਬੇੜਾਂ ਵੀ ਐਂ ਆ ਵੀ ਹੈ ਨਾ, ਕਿਉਂਕਿ ਇੱਕ ਜਾਣੇ ਦੇ ਚਾਰ ਚਾਰ ਪੰਜ ਪੰਜ ਸੂਟ ਹੋ ਜਾਂਦੇ ਇੱਕ ਦਿਨ ਦੇ ਗਰਮੀ ਕਰਕੇ। ਤੇ ਫਿਰ ਤਾਂ ਕਰਕੇ ਮੈਂ ਕਿਹਾ ਵੀ ਮੈਂ ਪਹਿਲਾਂ ਕੱਪੜੇ ਧੋ ਲਾਂ, ਕਿਉਂਕਿ ਧੋਣੇ ਜ਼ਰੂਰੀ ਆ, ਬਾਅਦ 'ਚ ਸੁਕਾ ਸਕੂ ਤਾਂ ਪਾ ਹੀ ਲੈਂਦੇ ਹਾਂ, ਕਿਉਂਕਿ ਸਾਰਾ ਦਿਨ ਤਾਂ ਐਂ ਰਹੂਗਾ ਨਹੀਂ ਮੌਸਮ। ਜੇ ਫਿਲਹਾਲ ਇਸ ਤਰ੍ਹਾਂ ਵੀ ਝੜੀ ਜਿਹੀ ਦਾ ਮੌਸਮ ਵੀ ਜੇ ਬਣਿਆ ਤਾਂ ਚਲੋ ਅੰਦਰ ਸੁੱਕਣੇ ਪਾ ਦਿਆਂਗੇ, ਚਲੋ ਅੰਦਰ ਹਵਾ ਜਿਹੀ ਫਿਰ ਜੇਗੀ। ਤੇ ਵੈਸੇ ਤਾਂ ਬਾਅਦ ਵਿੱਚ ਮੌਸਮ ਸਾਫ਼ ਹੋ ਗਿਆ ਸੀਗਾ ਤੇ ਆਪਾਂ ਕੱਪੜੇ ਬਾਅਦ 'ਚ ਸੁਕਾ ਲਏ ਸੀਗੇ। ਤੇ ਲਓ ਜੀ, ਆਪਾਂ ਹੁਣ ਨਾ ਜਲਦੀ ਜਲਦੀ ਜਿਹੜੇ ਮੰਜੇ ਸੀਗੇ ਉਹ ਰੱਖ ਦਈਏ ਅੰਦਰ ਤੇ ਵਿਹੜਾ ਸੁੰਬਰ ਲਈਏ, ਕਿਉਂਕਿ ਜੇ ਮੀਂਹ ਆ ਗਿਆ ਨਾ ਤਾਂ ਫਿਰ ਜਿਹੜੇ ਡੇਕ ਦੇ ਪੱਤੇ ਵਗੈਰਾ ਖਿੰਡਦੇ ਆ, ਹਵਾ ਦੇ ਨਾਲ ਖਿੰਡੇ ਹੋਏ ਨੇ, ਤੇ ਮੀਂਹ ਆ ਗਿਆ ਤਾਂ ਉਹ ਇੱਥੇ ਹੀ ਜੰਮ ਜਾਣਗੇ, ਤੇ ਫਿਰ ਜਦੋਂ ਉਹ ਜੰਮ ਗਏ ਨਾ ਤੇ ਫਿਰ ਉਹ ਜ਼ਿਆਦਾ ਬੁਰਾ ਲੱਗਦਾ ਵਿਹੜਾ। ਤਾਂ ਕਰਕੇ ਤੇ ਮੈਂ ਜਲਦੀ ਜਲਦੀ ਵਿਹੜਾ ਸੁੰਬਰਦੇ ਹਾਂ। ਅੱਗੇ ਤਾਂ ਵੈਸੇ ਮੈਂ ਪਹਿਲਾਂ ਸੁੰਬਰ ਲੈਂਦੀ ਹੁੰਦੀ ਵਿਹੜਾ, ਤੇ ਪਰ ਅੱਜ ਮੈਂ ਪਹਿਲਾਂ ਕੱਪੜਿਆਂ ਨੂੰ ਝੁੱਟੀ ਲਾਤੀ। ਮੈਂ ਕਿਹਾ ਵੀ ਪਹਿਲਾਂ ਕੱਪੜੇ ਧੋ ਲਾਂ, ਕਿਉਂਕਿ ਕੱਲ੍ਹ ਨਹੀਂ ਧੋਤੇ ਗਏ ਕਰਕੇ ਹੈ ਨਾ, ਤਾਂ ਕਰਕੇ। ਤੇ ਲਓ ਜੀ, ਆਪਾਂ ਹੁਣ ਸਾਰੇ ਜਿਵੇਂ ਸਮਾਨ ਰੱਖ ਦਿੰਦੇ ਹਾਂ ਜਿਹੜਾ ਅੰਦਰ ਰੱਖਣ ਵਾਲਾ, ਆਪਾਂ ਆਪਦਾ ਸਾਰਾ ਸਮਾਨ ਪਹਿਲਾਂ ਸਾਂਭ ਲਈਏ, ਉਸ ਤੋਂ ਬਾਅਦ ਜਲਦੀ ਜਲਦੀ ਫਿਰ ਮੈਂ ਵਿਹੜਾ ਵਗੈਰਾ ਸੁੰਬਰਦੀ ਹਾਂ। ਤੇ ਕੱਚਾ ਵਿਹੜਾ ਹੋਣ ਕਰਕੇ ਮੀਂਹ ਕਣੀ 'ਚ ਥੋੜ੍ਹਾ ਜਿਹਾ ਜ਼ਿਆਦਾ ਔਖਾ ਹੋ ਜਾਂਦਾ, ਤੇ ਪੱਕੇ ਵਿਹੜੇ ਤਾਂ ਚਲੋ ਸੌਖਾ, ਕੱਚੇ ਦਾ ਆਹੀ ਦੁੱਖ ਆ ਵੀ ਮੀਂਹ ਕਣੀ ਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਹੈ ਨਾ ਉਹ ਆ ਜਾਂਦਾ ਏ ਵੀ ਕੰਮ ਵੱਧ ਜਾਂਦਾ ਕੱਚੇ ਵਿਹੜੇ ਦਾ। ਤੇ ਲਓ ਜੀ, ਉਸ ਤੋਂ ਬਾਅਦ ਫਿਰ ਮੈਂ ਵਿਹੜਾ ਵਗੈਰਾ ਸੁੰਬਰ ਲਿਆ ਸੀਗਾ, ਤੇ ਹੁਣ ਇੱਥੇ ਨਾ ਬਰੀਕ ਬਰੀਕ ਕਣੀ ਡਿੱਗਣ ਲੱਗ ਗਈ ਸੀਗੀ, ਤੇ ਪਾਥੀਆਂ ਵੀ ਮੈਂ ਗੱਟੇ 'ਚ ਪਾਉਣ ਲੱਗ ਗਈ ਸੀਗੀ ਵੀ ਚਲੋ ਹੈ ਨਾ ਇਹ ਵੀ ਸਾਂਭ ਲਈਏ, ਕਿਉਂਕਿ ਆਪਾਂ ਨੂੰ ਹੁੰਦਾ ਹੀ ਹੈ ਹਰੇਕ ਚੀਜ਼ ਸਾਂਭ ਲਈਏ।
ਤੇ ਹੁਣ ਆਪਾਂ ਜਲਦੀ ਜਲਦੀ ਜਿਵੇਂ ਪਾਥੀਆਂ ਵੀ ਰੱਖ ਦਿੰਦੇ ਹਾਂ ਗੱਟੇ 'ਚ ਪਾ ਕੇ, ਤੇ ਚੁੱਲ੍ਹਾ ਵਗੈਰਾ ਵੀ ਢੱਕਤਾ ਸੀਗਾ, ਜਾਣੀ ਕਿ ਸਾਰਾ ਸਮਾਨ ਦੀ ਚੱਕ ਧਰ ਹੋ ਗਈ ਸੀਗੀ। ਤੇ ਹੁਣ ਆਪਣਾ ਇਹਨੂੰ ਰੱਖ ਦਿੰਦੇ ਆਪਾਂ ਗੱਟੇ 'ਚ ਪਾ ਕੇ, ਇੱਥੇ ਇੱਕ ਸਾਈਡ ਹੀ ਰੱਖਤਾ ਵੀ ਜਦੋਂ ਜ਼ਿਆਦਾ ਤੇਜ਼ ਮੀਂਹ ਆਇਆ ਤਾਂ ਫਿਰ ਇਹਨੂੰ ਚੱਕ ਕੇ ਬਰਾਂਡੇ 'ਚ ਰੱਖ ਦਾਂਗੇ। ਤੇ ਉੱਪਰ ਆਪਾਂ ਇਹਨੂੰ ਢੱਕ ਦਿੰਦੇ ਹਾਂ ਚੰਗੀ ਤਰ੍ਹਾਂ।
ਲਓ ਜੀ, ਮੀਂਹ ਆ ਗਿਆ ਦੇਖੋ। ਤੇ ਮੈਂ ਪਹਿਲਾਂ ਪਹਿਲਾਂ ਵਿਹੜਾ ਵੀ ਸੁੰਬਰ ਲਿਆ ਸੀ, ਪਰ ਇੰਨਾ ਜ਼ਿਆਦਾ ਨਹੀਂ, ਛਟਾਕਾ ਜਿਹਾ ਮਾੜਾ ਜਿਹਾ ਆਇਆ। ਤੇ ਜੇ ਆਈ ਜਾਵੇ ਤਾਂ। ਤੇ ਉਧਰ ਨੂਰ ਪਾਣੀ ਭਰ ਰਿਹਾ, ਕਿਉਂਕਿ ਪਸ਼ੂ ਇੱਥੇ ਰਹਿ ਗਏ, ਲਾਈਟ ਬੰਦ ਹੋ ਗਈ ਸੀਗੀ। ਹੁਣ ਇਹਨੂੰ ਮੈਂ ਕਿਹਾ ਵੀ ਤੁਸੀਂ ਤਾਂ ਭਿੱਜਣਾ ਹੀ ਆ ਭਾਈ, ਪਾਣੀ ਪਿਆ ਦਿਓ ਤੁਸੀਂ, ਤੇ ਮੈਂ ਉਨੀ ਦੇਰ ਚੱਲਦੀ ਅੰਦਰ। ਇਹ ਹੁਣ ਮੱਝਾਂ ਨੂੰ ਪਾਣੀ ਪਿਆ ਰਹੇ ਨੇ ਪਿਓ ਪੁੱਤ। ਐਵੇਂ ਦਾ ਮੌਸਮ ਆ ਸਾਡੇ। ਤੁਸੀਂ ਵੀ ਦੱਸਿਓ ਤੁਹਾਡੇ ਮੀਂਹ ਆਇਆ ਕਿ ਨਹੀਂ ਆਇਆ। ਭਰ ਨਾ ਪੁੱਤ, ਭਰ ਦੇ, ਭਰ ਜਲਦੀ ਜਲਦੀ, ਹੌਲੀ ਹੌਲੀ ਹੌਲੀ, ਇੰਨੀ ਉਹ ਜ਼ੋਰ ਦੀ ਨਹੀਂ, ਨਲਕਾ ਨਾ ਉਹ ਕਰਦੀ। ਤੇ ਲਓ ਜੀ, ਮੈਂ ਹੁਣ ਇਹਨੂੰ ਅਰਸ਼ਨੂਰ ਨੂੰ ਕਿਹਾ ਸੀਗਾ ਵੀ ਤੂੰ ਨਲਕਾ ਗੇੜ ਦੇ। ਪਹਿਲਾਂ ਮੈਂ ਗੇੜ ਰਹੀ ਸੀ, ਫਿਰ ਮੀਂਹ ਹੋ ਗਿਆ ਤੇਜ਼। ਮੈਂ ਕਿਹਾ ਮੇਰੇ ਕੱਪੜੇ ਭਿੱਜ ਜਾਣਗੇ ਹਨਾ, ਵੀ ਤੁਸੀਂ ਤਾਂ ਹੁਣੇ ਨਹਾ ਲਓਗੇ ਤੇ ਮੇਰਾ ਹਲੇ ਕੰਮ ਪਿਆ ਹਨਾ, ਫਿਰ ਮੈਨੂੰ ਫਿਰ ਕੱਪੜੇ ਬਦਲਣੇ ਪੈਣਗੇ। ਤੇ ਮੈਂ ਕਿਹਾ ਵੀ ਮੈਂ ਜਦ ਤੱਕ ਤਿਆਰੀ ਕਰਦੀ ਹਾਂ ਪਰੌਂਠਿਆਂ ਦੀ, ਤੇ ਪਨੀਰ ਵਾਲੇ ਤੇ ਆਲੂ ਵਾਲੇ ਪਰੌਂਠੇ ਮਿਕਸ ਕਰਕੇ ਬਣਾਉਣੇ ਆਪਾਂ। ਤੇ ਹਾਂਜੀ ਲਓ ਜੀ, ਆਪਾਂ ਕਰਦੇ ਹਾਂ ਤਿਆਰੀ ਪਰੌਂਠਿਆਂ ਦੀ। ਤੇ ਲਓ ਜੀ, ਆਪਾਂ ਤਿਆਰੀ ਕਰਦੇ ਹਾਂ ਹੁਣ। ਮੌਸਮ ਹੋ ਗਿਆ ਠੰਡਾ, ਵਧੀਆ ਮੀਂਹ ਆ ਗਿਆ, ਤੇ ਆਲੂ ਤੇ ਪਨੀਰ ਵਾਲੇ ਪਰੌਂਠੇ ਬਣਾਵਾਂਗੇ ਆਪਾਂ। ਤੇ ਮੈਂ ਆਲੂ ਰੱਖਦੀ ਉਬਲਣ ਵਾਸਤੇ, ਪਨੀਰ ਪਿਆ ਹੈ ਤੇ ਆਪਾਂ ਉਹਨੂੰ ਕੱਦੂਕਸ਼ ਕਰਦੇ ਹਾਂ। ਆਪਾਂ ਕਰਦੇ ਹਾਂ ਪਰੌਂਠਿਆਂ ਦੀ ਤਿਆਰੀ। ਤੇ ਇਹ ਪਿਓ ਪੁੱਤ ਹੁਣ ਪਾਣੀ ਪਿਆਉਂਦੇ ਨੇ। ਇਹਨਾਂ ਨੂੰ ਲਾਤਾ, ਮੈਂ ਕਿਹਾ ਵੀ ਤੁਸੀਂ ਪਿਆ ਲਓ, ਮੇਰੇ ਕੱਪੜੇ ਭਿੱਜ ਜਾਣਗੇ, ਤੇ ਤੁਸੀਂ ਨਾਲੇ ਮੀਂਹ 'ਚ ਨਹਾ ਲਓ ਤੇ ਨਾਲੇ ਤੁਸੀਂ ਪਾਣੀ ਪਿਆ ਦਿਓ। ਤੇ ਚਲੋ ਹਨਾ, ਇੰਨੇ ਕੁ ਦੇ ਨਾਲ ਜਿਹੜਾ ਗਰਮੀ ਦਾ ਫਰਕ ਪੈ ਜੂਗਾ, ਜਾਣੀ ਕਿ ਮੌਸਮ ਦਾ। ਚਲੋ ਹਨਾ, ਝੋਨੇ ਲੱਗੇ ਆ ਜਿਹੜੇ, ਉਹ ਵੀ ਵਧੀਆ ਚੱਲ ਪੈਣਗੇ ਤੇ ਪਸ਼ੂਆਂ ਦਾ ਵੀ ਸੌਖਾ ਹੋ ਜਾਊਗਾ। ਚਲੋ ਹਨਾ, ਪਸ਼ੂ ਵੀ ਬਹੁਤ ਔਖੇ ਸੀ, ਝੋਨਾ ਲਾਉਣ ਵਾਲੇ ਵੀ ਬਹੁਤ ਔਖੇ ਸੀਗੇ ਹਨਾ, ਤੇ ਸਾਰਾ ਕੰਮ ਜਿਹੜਾ ਸਵਰ ਜੂਗਾ ਹਨਾ ਇੰਨੇ ਕੁ ਮੀਂਹ ਦੇ ਨਾਲ, ਪੱਠੇ ਪੁੱਠੇ ਕੱਖ ਵਗੈਰਾ ਵਧੀਆ ਚੱਲ ਪੈਣਗੇ। ਤੇ ਚਲੋ ਜੀ, ਆਪਾਂ ਤਿਆਰੀ ਕਰਦੇ ਹਾਂ ਪਰੌਂਠਿਆਂ ਦੀ, ਤੇ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਪਰੌਂਠੇ ਬਣਾਉਣ ਸਮੇਂ। ਪਹਿਲਾਂ ਤਿਆਰੀ ਕਰ ਲਈਏ ਸਾਰੀ, ਕਿਉਂਕਿ ਅੰਦਰ ਲਾਈਟ ਬੰਦ ਆ, ਹਨੇਰਾ ਏ, ਤੇ ਤਾਂ ਕਰਕੇ ਅੰਦਰ ਵੀਡੀਓ ਕਲੀਅਰ ਨਹੀਂ ਹਾਲੇ ਬਣਨੀ। ਮੈਂ ਪਹਿਲਾਂ ਤਿਆਰੀ ਕਰ ਲਾਂ, ਤੇ ਜੇ ਸਟੈਂਡ ਤੇ ਮੈਂ ਵੀਡੀਓ ਬਣਾਈ ਤਾਂ ਫਿਰ ਕਲੀਅਰ ਜਿਹੀ ਨਹੀਂ ਬਣਨੀ ਹੈਗੀ। ਤੇ ਨੂਰ ਹੋਰੀ ਪਾਣੀ ਪਿਆ ਰਹੇ ਨੇ, ਇਹ ਫ੍ਰੀ ਨਹੀਂ ਹੈਗੇ, ਤੇ ਮੈਂ ਪਹਿਲਾਂ ਕਰ ਲਾਂ ਤਿਆਰੀ ਤੇ ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਬਾਅਦ ਵਿੱਚ ਪਰੌਂਠੇ ਬਣਾਉਣ ਸਮੇਂ। ਤੁਸੀਂ ਵਲੌਗ ਤੇ ਬਣੇ ਰਹੋ, ਤੇ ਵਲੌਗ ਤੁਹਾਨੂੰ ਕਿਵੇਂ ਲੱਗਦਾ ਹੁੰਦਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਸਾਰੇ ਭੈਣ ਭਰਾ ਜਿਹੜੇ ਡੇਲੀ ਵਲੌਗ ਦੇਖਿਆ ਕਰੋ ਤੇ ਡੇਲੀ ਵਲੌਗ ਨੂੰ ਵਾਚ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ। ਤੇ ਚਲੋ ਜੀ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ ਥੋੜੇ ਟਾਈਮ ਬਾਅਦ।
ਤੇ ਹਾਂਜੀ, ਲਓ ਜੀ, ਹੁਣ ਆਪਾਂ ਇੱਥੇ ਲੱਗ ਗਏ ਸੀਗੇ ਪਰੌਂਠੇ ਬਣਾਉਣ ਤੇ ਜਾਣੀ ਕਿ ਤਿਆਰੀ ਕਰਨ। ਤੇ ਆਲੂ ਆਪਾਂ ਉਬਾਲ ਕੇ, ਛਿੱਲ ਕੇ ਕੱਦੂਕਸ਼ ਕਰ ਲਏ ਸੀਗੇ, ਪਨੀਰ ਨੂੰ ਵੀ ਕੱਦੂਕਸ਼ ਕਰ ਲਿਆ ਸੀਗਾ। ਤੇ ਵਿੱਚ ਮੈਂ ਬਰੀਕ ਬਰੀਕ ਇੱਕ ਪਿਆਜ਼ ਕੱਟ ਲਿਆ ਸੀਗਾ ਤੇ ਹਰੀ ਮਿਰਚ ਕੱਟੀ ਸੀਗੀ ਤੇ ਆਪਾਂ ਉਹ ਪਾ ਰਹੇ ਹਾਂ। ਤੇ ਨਾਲ ਹੀ ਆਪਾਂ ਭੁੰਨਿਆ ਹੋਇਆ ਜੀਰਾ ਪਾਊਡਰ ਪਾ ਰਹੇ ਹਾਂ ਇਹਦੇ ਵਿੱਚ। ਤੇ ਬਸ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ, ਕਿਉਂਕਿ ਹਰੀ ਮਿਰਚ ਮੈਂ ਦੋ ਹੀ ਕੱਟੀਆਂ ਸੀਗੀਆਂ। ਤੇ ਲਾਲ ਮਿਰਚ ਪਾ ਲਾਂਗੇ ਤੇ ਨਮਕ ਪਾ ਲਾਂਗੇ। ਪਹਿਲਾਂ ਸਾਰੀ ਸਟਫਿੰਗ ਆਪਾਂ ਕਰ ਲੈਂਦੇ ਹਾਂ ਜੀ ਤਿਆਰ। ਤੇ ਬਾਕੀ ਆਟਾ ਵਗੈਰਾ ਤਾਂ ਮੈਂ ਪਹਿਲਾਂ ਹੀ ਗੁੰਨ ਕੇ ਰੱਖਿਆ ਹੋਇਆ, ਸਾਰੀ ਤਿਆਰੀ ਆ। ਬਸ ਆਪਾਂ ਹੁਣ ਇਹਨੂੰ ਮਿਕਸ ਕਰ ਲੈਂਦੇ ਹਾਂ, ਸਾਰੀ ਸਟਫਿੰਗ ਤਿਆਰ ਕਰਦੇ ਹਾਂ ਪਹਿਲਾਂ। ਤੇ ਹਾਂਜੀ, ਲਓ ਜੀ, ਆਪਾਂ ਸਾਰਾ ਸਮਾਨ ਰੱਖ ਲਿਆ ਕੋਲ, ਲੱਸੀ ਵੀ ਜੱਗ 'ਚ ਪਾ ਕੇ ਰੱਖ ਲਈ, ਦਹੀਂ ਵੀ ਪਾ ਕੇ ਰੱਖ ਲਈ। ਤੇ ਹੁਣ ਆਪਾਂ ਜਲਦੀ ਜਲਦੀ ਬਣਾਉਂਦੇ ਹਾਂ ਪਰੌਂਠੇ ਤੇ ਆਪਾਂ ਨਾਲ ਦੀ ਨਾਲ ਹੀ ਇਹਨਾਂ ਨੂੰ ਫੜਾ ਦਾਂਗੇ। ਨਾਲ ਦੀ ਨਾਲ ਹੀ ਗਰਮ ਗਰਮ ਪਰੌਂਠੇ ਜਿਹੜੇ ਉਹ ਖਾ ਲੈਣਗੇ। ਤੇ ਪਰੌਂਠੇ ਪਹਿਲਾਂ ਮੈਂ ਦੋ ਪਰੌਂਠੇ ਜਿਹੜੇ ਬਣਾਏ ਸੀਗੇ, ਉਹ ਡਬਲ ਜਾਣੀ ਕਿ ਬਣਾਏ ਸੀਗੇ, ਦੋ ਰੋਟੀ ਜੋੜ ਕੇ ਬਣਾਏ ਸੀਗੇ। ਤੇ ਪਹਿਲਾਂ ਮੈਨੂੰ ਇਸ ਤਰ੍ਹਾਂ ਸੀਗਾ, ਮੈਂ ਕਿਹਾ ਵੀ ਫਟਣ ਨਾ ਪਰੌਂਠੇ ਕਿਤੇ ਵੀ ਪਨੀਰ ਪਾਇਆ ਕਰਕੇ। ਤੇ ਪਰ ਬਾਅਦ ਵਿੱਚ ਫਿਰ ਮੈਂ ਜਦੋਂ ਸਿੰਗਲ ਬਣਾ ਕੇ ਦੇਖੇ ਪਰੌਂਠੇ ਤਾਂ ਸਿੰਗਲ ਵੀ ਵਧੀਆ ਬਣੇ। ਫਿਰ ਮੈਂ ਬਾਕੀ ਸਾਰੇ ਪਰੌਂਠੇ ਜਿਹੜੇ ਉਹ ਸਿੰਗਲ ਹੀ ਬਣਾਏ ਸੀਗੇ। ਤੇ ਕਿਉਂਕਿ ਅੱਜ ਮੌਸਮ ਠੰਡਾ ਹੋ ਗਿਆ ਤੇ ਫਿਰ ਤਾਂ ਕਰਕੇ ਆਪਾਂ ਪਰੌਂਠੇ ਬਣਾਉਣੇ ਸ਼ੁਰੂ ਕਰਤੇ। ਤੇ ਬਾਕੀ ਅਰਸ਼ਨੂਰ ਦੇ ਇਹ ਫੇਵਰਟ ਨੇ ਪਰੌਂਠੇ, ਹੈ ਨਾ, ਪਨੀਰ ਵਾਲੇ ਪਰੌਂਠੇ ਉਹ ਬਹੁਤ ਪਸੰਦ ਕਰਦਾ। ਆਲੂ ਵਾਲੇ ਪਰੌਂਠੇ ਵੀ ਪਸੰਦ ਕਰਦਾ, ਬਟ ਪਨੀਰ ਵਾਲੇ ਜਿਹੜੇ ਪਰੌਂਠੇ ਆ ਉਹ ਉਹਦੇ ਫੇਵਰਟ ਨੇ। ਤੇ ਫਿਰ ਤਾਂ ਕਰਕੇ ਮੈਂ ਮਿਕਸ ਕਰ ਲਏ ਦੋਨੋਂ, ਆਲੂ ਤੇ ਪਨੀਰ ਵਾਲੇ ਪਰੌਂਠੇ ਮਿਕਸ ਕਰਕੇ ਬਣਾ ਲਏ ਅੱਜ। ਤੇ ਕਿਉਂਕਿ ਗਰਮੀ ਦੇ ਵਿੱਚ ਪਰੌਂਠੇ ਵਗੈਰਾ ਨਹੀਂ ਖਾਧੇ ਜਾਂਦੇ ਇਸ ਤਰ੍ਹਾਂ, ਹੈ ਨਾ, ਕਿਉਂਕਿ ਹੈਵੀ ਹੋ ਜਾਂਦੇ ਆ, ਕਿਉਂਕਿ ਗਰਮੀ ਜ਼ਿਆਦਾ ਏ। ਤੇ ਗਰਮੀ ਜ਼ਿਆਦਾ ਸੀਗੀ ਤਾਂ ਕਰਕੇ ਫਿਰ ਨਾ ਗਰਮੀ ਦੇ ਵਿੱਚ ਤਾਂ ਸਿੰਪਲ ਰੋਟੀ ਦੀ ਭੁੱਖ ਨਹੀਂ ਲੱਗਦੀ ਗੀ, ਵੀ ਲੱਸੀ ਤੇ ਪਾਣੀ ਪੀ ਕੇ ਹੀ ਆਪਾਂ, ਹੈ ਨਾ, ਢਿੱਡ ਭਰ ਲੈਂਦੇ ਹਾਂ। ਤੇ ਅੱਜ ਮੌਸਮ ਠੰਡਾ ਹੋਣੇ ਕਰਕੇ ਤੇ ਫਿਰ ਮੈਂ ਕਿਹਾ ਚੱਲ ਬਣਾ ਲੈਂਦੀ ਹਾਂ। ਬਾਕੀ ਵੈਸੇ ਮੈਂ ਕੱਲ੍ਹ ਜਿਹੜੀ ਸਬਜ਼ੀ ਬਣਾਈ ਸੀ, ਹੈ ਨਾ, ਪਨੀਰ ਦੀ, ਉਹਦੇ 'ਚੋਂ ਪਨੀਰ ਜ਼ਿਆਦਾ ਸੀਗਾ ਤੇ ਕੁਛ ਕੁ ਪਨੀਰ ਬਚ ਗਿਆ ਸੀਗਾ। ਫਿਰ ਮੈਂ ਕਿਹਾ ਨਾ ਵੀ ਪਨੀਰ ਐਵੇਂ ਵੇਸਟ ਹੀ ਜਾਊਗਾ, ਕਿਉਂਕਿ ਡੇਲੀ ਡੇਲੀ ਪਨੀਰ ਦੀ ਸਬਜ਼ੀ ਵੀ, ਹੈ ਨਾ, ਨਹੀਂ ਖਾਧੀ ਜਾਂਦੀ ਹੈਗੀ। ਮਸਾਂ ਇੱਕ ਦਿਨ ਖਾਧੀ ਜਾਂਦੀ ਹੈ ਪਨੀਰ ਦੀ ਸਬਜ਼ੀ, ਹਰ ਰੋਜ਼ ਨਹੀਂ ਵਧੀਆ ਨਹੀਂ ਲੱਗਦੀ, ਹਰ ਰੋਜ਼ ਵੀ ਖਾਧੀ ਨਹੀਂ ਜਾਂਦੀ, ਹੈ ਨਾ, ਗਰਮੀ ਕਰਕੇ। ਤੇ ਹੁਣ ਮੌਸਮ ਠੰਡਾ ਹੋਣੇ ਕਰਕੇ ਫਿਰ ਮੈਂ ਕਿਹਾ ਚੱਲ ਜਿਹੜਾ ਪਨੀਰ ਪਿਆ ਆਪਾਂ ਉਹਦੇ ਪਰੌਂਠੇ ਬਣਾ ਦਿੰਦੇ ਹਾਂ। ਤੇ ਲਓ ਜੀ, ਆਪਾਂ ਹੁਣ ਸਾਰੇ ਪਰੌਂਠੇ ਜਿਹੜੇ ਆ ਸੇਕ ਲੈਂਦੇ ਹਾਂ ਤੇ ਨਾਲ ਦੀ ਨਾਲ ਹੀ ਆਪਾਂ ਇਹਨਾਂ ਨੂੰ ਫੜਾ ਦਿੰਦੇ ਹਾਂ ਕਿ ਗਰਮ ਗਰਮ ਹੀ ਖਾ ਲੈਣਗੇ, ਕਿਉਂਕਿ ਪਰੌਂਠੇ ਵਗੈਰਾ ਗਰਮ ਗਰਮ ਹੀ ਵਧੀਆ ਸਵਾਦ ਲੱਗਦੇ ਨੇ।
ਹਾਂਜੀ, ਲਓ ਜੀ, ਆਪਾਂ ਰੋਟੀ ਖਾ ਲਈ ਆ, ਭਾਂਡੇ ਵਗੈਰਾ ਕਰ ਲਏ ਸਾਫ਼ ਤੇ ਮੌਸਮ ਜਿਹੜਾ ਹੁਣ ਬਰੀਕ ਬਰੀਕ ਕਣੀ ਦਾ ਰਹਿ ਗਿਆ। ਤੇਜ਼ ਮੀਂਹ ਸੀਗਾ ਜਿਹੜਾ ਉਹ ਹਟ ਗਿਆ ਤੇ ਮੱਝਾਂ ਨੂੰ ਨਿਗਾਹ ਮਾਰਨ ਆਈ ਸੀਗੀ ਮੈਂ ਤੇ ਪਸ਼ੂ ਆਪਣੇ ਬਾਹਰ ਹੀ ਬੰਨੇ ਹੋਏ ਨੇ। ਮੈਂ ਕਿਹਾ ਚੱਲ ਮੀਂਹ 'ਚ ਨਹਾ ਲੈਣਗੇ। ਤੇ ਹੁਣ ਆਪਾਂ ਚੱਲ ਕੇ ਲਗਾਉਂਦੇ ਆ ਝਾੜੂ, ਅੰਦਰ ਝਾੜੂ ਪੋਚਾ ਰਹਿੰਦਾ, ਬਾਕੀ ਸਾਰਾ ਕੰਮ ਜਿਹੜਾ ਆਪਣਾ ਹੋ ਗਿਆ ਖਤਮ। ਚੱਲਦੇ ਆ ਹੁਣ ਆਪਾਂ ਝਾੜੂ ਲਗਾਉਂਦੇ ਆ ਚੱਲ ਕੇ ਉੱਧਰ।
ਤੇ ਹਾਂਜੀ, ਆਪਾਂ ਝਾੜੂ ਪੋਚਾ ਲਗਾ ਲਿਆ ਸੀਗਾ ਤੇ ਉਸ ਤੋਂ ਬਾਅਦ ਟਾਈਮ ਜਿਹੜਾ ਹੁਣ ਹੋ ਗਿਆ ਜੀ 12, 12:15 ਦਾ ਟਾਈਮ ਆ ਤੇ ਮੌਸਮ ਹੁਣ ਸਾਫ਼ ਹੋਇਆ। ਸਾਫ਼ ਤਾਂ ਨਹੀਂ ਕਹਿ ਸਕਦੇ, ਫਿਲਹਾਲ ਕਣੀਆਂ ਜਿਹੜੀਆਂ ਰੁਕ ਗਈਆਂ, ਕਿਉਂਕਿ ਤੇਜ਼ ਮੀਂਹ ਤਾਂ ਥੋੜ੍ਹਾ ਟਾਈਮ ਸੀ, ਪਰ ਉਸ ਤੋਂ ਬਾਅਦ ਫਿਰ ਨਾ ਥੋੜ੍ਹੀ ਥੋੜ੍ਹੀ ਕਿਣਮਿਣ ਜਿਹੀ ਹੋਈ ਗਈ, ਤਾਂ ਕਰਕੇ ਫਿਰ ਕੱਪੜੇ ਮੈਂ ਸੁੱਕਣੇ ਨਹੀਂ ਪਾਏ ਸੀਗੇ, ਹੈ ਨਾ। ਤੇ ਹੁਣ ਆਪਾਂ ਕੱਪੜੇ ਜਿਹੜੇ ਆ ਉਹ ਸੁੱਕਣੇ ਪਾ ਰਹੇ ਹਾਂ। ਤੇ ਕੱਪੜੇ ਜਿਹੜੇ ਨਾ ਆਪਣੇ ਵੱਲੋਂ 7 ਵਜੇ ਦੇ ਕੱਪੜੇ ਧੋਤੇ ਸੀਗੇ ਤੇ ਮੈਂ ਹੁਣ 12:30, 12:15 ਦਾ ਟਾਈਮ ਆ, ਹੈ ਨਾ, ਹੁਣ ਕੱਪੜੇ ਜਿਹੜੇ ਫੈਲਾ ਰਹੀ ਹਾਂ ਤਣੀ ਦੇ ਉੱਪਰ। ਤੇ ਕਿਉਂਕਿ ਫਿਰ ਨਾ ਸਮੈਲ ਜਿਹੀ ਹੋ ਜਾਂਦੀ ਆ ਕੱਪੜਿਆਂ ਦੇ ਵਿੱਚ, ਜਿੰਨਾ ਟਾਈਮ ਕੱਪੜਿਆਂ ਨੂੰ ਧੁੱਪ ਲਾਉਣੀ ਵੀ ਜ਼ਰੂਰੀ ਹੁੰਦੀ ਹੈ ਕੱਪੜਿਆਂ ਨੂੰ, ਹੈ ਨਾ। ਤੇ ਚਲੋ ਹੁਣ ਧੁੱਪ ਤਾਂ ਨਹੀਂ ਹੈਗੀ, ਪਰ ਹਵਾ ਜਿਹੀ ਫਿਰ ਜੂਗੀ ਕੱਪੜਿਆਂ ਦੇ ਵਿੱਚ ਦੀ, ਚਲੋ ਹੈ ਨਾ, ਫਿਰ ਸਮੈਲ ਜਿਹੀ ਨਹੀਂ ਹੁੰਦੀ ਗੀ। ਤੇ ਤਾਂ ਕਰਕੇ ਫਿਰ ਮੈਂ ਕਿਹਾ ਵੀ ਚਲੋ ਹੁਣ ਮੈਂ ਸਾਰੇ ਕੱਪੜੇ ਜਿਹੜੇ ਪਾ ਦਿੰਦੀ ਹਾਂ ਸੁੱਕਣੇ। ਤੇ ਹੁਣ ਬਸ ਮੈਂ ਦੇਖਾਂ, ਜਾਣੀ ਕਿ ਹੁਣ ਮੈਂ ਇਹੀ ਸੋਚਿਆ ਸੀ, ਮੈਂ ਕਿਹਾ ਚੱਲ ਜੇ ਨਾ ਮੌਸਮ ਵੀ ਠੀਕ ਹੋਇਆ, ਜਾਣੀ ਕਿ ਨਾ ਰੁਕੀਆਂ, ਕਿਣਮਿਣ ਜਿਹੀ ਨਾ ਰੁਕੀ, ਫਿਰ ਮੈਂ ਕਿਹਾ ਚੱਲ ਅੰਦਰ ਬਰਾਂਡੇ ਦੇ ਵਿੱਚ ਤਣੀ ਜਿਹੀ ਬੰਨ੍ਹ ਕੇ ਤੇ ਫਿਰ ਮੈਂ ਉੱਥੇ ਕੱਪੜੇ ਜਿਹੜੇ ਪਾ ਦੂੰਗੀ ਸੁੱਕਣੇ। ਪਰ ਫਿਰ ਮੌਸਮ ਜਿਹੜਾ ਹੁਣ ਵੀ ਜਾਣੀ ਕਿ ਰੁਕ ਗਿਆ ਸੀਗਾ, ਕਣੀਆਂ ਰੁਕ ਗਈਆਂ ਸੀਗੀਆਂ। ਤੇ ਫਿਰ ਮੈਂ ਕਿਹਾ ਚੱਲ ਹੁਣ ਮੈਂ ਬਾਹਰ ਹੀ ਪਾ ਦਿੰਦੀ ਹਾਂ ਸੁੱਕਣੇ। ਤੇ ਸਵੇਰ ਦੀ ਬਸ ਮੈਂ ਇਹੀ ਵੇਟ ਕਰੀ ਜਾਂਦੀ ਸੀਗੀ ਵੀ ਚੱਲ ਜੇ ਮੌਸਮ ਵੀ ਸਾਫ਼ ਹੋਵੇ ਤਾਂ ਮੈਂ ਫਿਰ ਕੱਪੜੇ ਸੁੱਕਣੇ ਪਾਵਾਂ। ਇੱਕ ਕੱਪੜੇ ਹੋਏ ਬਾਹਲੇ ਪਏ ਸੀਗੇ, ਜਿਵੇਂ ਡੇਲੀ ਦੇ ਡੇਲੀ ਵਾਲੇ ਹੋਣ ਫਿਰ ਤਾਂ ਚਲੋ ਵੀ ਇਸ ਤਰ੍ਹਾਂ ਹੁੰਦਾ ਵੀ ਅੰਦਰ ਪਾ ਦਿੰਦੀ, ਹੈ ਨਾ, ਕੱਪੜੇ ਜ਼ਿਆਦਾ ਸੀਗੇ। ਹੁਣ ਇੱਕ ਜਾਣੇ ਦੇ ਚਾਰ ਚਾਰ ਪੰਜ ਪੰਜ ਸੂਟ ਤਾਂ ਬਣੇ ਪਏ ਸੀਗੇ। ਤੇ ਫਿਲਹਾਲ ਜਿਹੜੇ ਹੁਣ ਲਾਏ ਸੀਗੇ ਕੱਪੜੇ ਇਹਨਾਂ ਨੇ, ਉਹ ਤਾਂ ਮੈਂ ਹਾਲੇ ਧੋਤੇ ਨਹੀਂ ਗੇ। ਇਹ ਤਾਂ ਜਾਣੀ ਕਿ ਪਹਿਲਾਂ ਵਾਲੇ ਸੀਗੇ ਜਿਹੜੇ, ਜਾਣੀ ਕਿ ਕੱਲ੍ਹ ਦੇ ਹੀ ਸੀਗੇ ਜਿਹੜੇ, ਅੱਜ ਵਾਲੇ ਤਾਂ ਹਾਲੇ ਧੋਤੇ ਨਹੀਂ ਹੈਗੇ। ਤੇ ਉਹ ਅੱਜ ਵਾਲੇ ਹੁਣ ਉਹ ਕੱਲ੍ਹ ਨੂੰ ਛੁੱਟੀ ਲਾਵਾਂਗੇ। ਤੇ ਚਲੋ ਜੀ, ਹੁਣ ਪਹਿਲਾਂ ਮੈਂ ਸਾਰੇ ਕੱਪੜੇ ਜਿਹੜੇ ਆ ਸੁੱਕਣੇ ਪਾ ਲਾਂ। ਤੇ ਆਪਾਂ ਸਾਰੇ ਕੱਪੜੇ ਜਿਹੜੇ ਸੁੱਕਣੇ ਪਾ ਕੇ ਤੇ ਉਸ ਤੋਂ ਬਾਅਦ ਫਿਰ ਮੈਂ ਨਹਾ ਕੇ ਤੇ ਫਿਰ ਆਪਾਂ ਬਣਾਵਾਂਗੇ ਚਾਹ। ਵੈਸੇ ਅਸੀਂ 11 ਵਾਲੀ ਚਾਹ ਪੀਂਦੇ ਨਹੀਂ ਹੁੰਦੇ ਗੇ ਅੱਗੇ, ਤੇ ਅੱਜ ਮੌਸਮ ਠੰਡਾ ਕਰਕੇ ਤੇ ਬਣਾਵਾਂਗੇ, ਕਿਉਂਕਿ ਅੱਗੇ ਗਰਮੀ ਕਰਕੇ 10-11 ਵਜੇ ਤਾਂ ਰੋਟੀ ਖਾਈ ਦੀ ਹੈ, ਫਿਰ ਚਾਹ ਦਾ ਟਾਈਮ ਕਿਹੜਾ ਰਹਿ ਜਾਂਦਾ, ਫਿਰ ਸਿੱਧੀ 2 ਵਜੇ ਚਾਹ ਬਣਾਈ ਦੀ ਆ। ਤੇ ਅੱਜ ਆਪਾਂ ਹੁਣ ਚਲੋ ਨਹਾ ਨੂਹ ਕੇ ਤੇ ਫਿਰ ਆਪਾਂ ਚਾਹ ਬਣਾ ਕੇ ਪੀਂਦੇ ਹਾਂ। ਤੇ ਚਲੋ ਜੀ, ਹੁਣ ਆਪਾਂ ਸਾਰੇ ਜਿਹੜੇ ਕੱਪੜੇ ਸੀਗੇ ਉਹ ਪਾ ਦਿੱਤੇ ਨੇ ਸੁੱਕਣੇ। ਤੇ ਆਪਾਂ ਵਲੌਗ the and ਵੀ ਕਰਦੇ ਹਾਂ ਜੀ ਇੱਥੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦਾ ਜਿਹੜਾ ਵਲੌਗ ਆ ਉਹ ਵਧੀਆ ਲੱਗਿਆ ਹੋਊਗਾ। ਜੇਕਰ ਤੁਹਾਨੂੰ ਮੇਰਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਠੀਕ ਹੈ ਜੀ, ਆਪਾਂ ਤੁਹਾਨੂੰ ਹੁਣ ਮਿਲਦੇ ਹਾਂ ਅਗਲੇ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.